Amritsar ਦੇ ਤਾਰਾਵਾਲਾ ਪੁਲ ਦੇ ਵਿੱਚ ਉਸ ਸਮੇਂ ਮਾਹੌਲ ਗਰਮ ਹੋ ਗਿਆ, ਜਦੋਂ ਗੱਡੀ ਵਿੱਚ ਬੈਠੀ BSF ਦੀ ਇੱਕ ਮਹਿਲਾ ਕਾਂਸਟੇਬਲ ਨੇ ਡਿਊਟੀ ਤੇ ਤੈਨਾਤ Punjab police ਦੀ ਇੱਕ ਮਹਿਲਾ ਸਬ ਇੰਸਪੈਕਟਰ ਦੇ ਥੱਪੜ ਜੜ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ BSF ਦੀ ਮਹਿਲਾ ਕਾਂਸਟੇਬਲ ਅਤੇ ਉਸ ਦੇ ਪਤੀ ਨੂੰ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਕਿ Amritsar ਵਿੱਚ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਵਿਆਹ ਨੂੰ ਲੈ ਕੇ ਨਗਰ ਕੀਰਤਨ ਨਿਕਲ ਰਿਹਾ ਸੀ, ਜਿਸ ਕਾਰਨ ਕਾਫੀ ਟ੍ਰੈਫਿਕ ਹੋ ਗਿਆ ਸੀ, ਜਿਸ ਨੂੰ ਕਿ Punjab police ਦੀ ਇੱਕ ਮਹਿਲਾ ਸਬ ਇੰਸਪੈਕਟਰ ਦੇ ਵੱਲੋਂ ਕੰਟਰੋਲ ਕੀਤਾ ਜਾ ਰਿਹਾ ਸੀ। ਇਹਨਾਂ ਨੂੰ ਇੱਕ ਕਾਰ ਰੋਂਗ ਸਾਈਡ ਤੋਂ ਆ ਜਾਂਦੀ ਹੈ, ਜਿਸ ਦੇ ਵਿੱਚ BSF ਦੀ ਇੱਕ ਮਹਿਲਾ ਕਾਂਸਟੇਬਲ ਨਿਰਮਲਬੀਰ ਕੌਰ ਆਪਣੇ ਪਤੀ ਜਸਪ੍ਰਤਾਪ ਸਿੰਘ ਦੇ ਨਾਲ ਸਵਾਰ ਸੀ। ਜਦੋਂ ਸਬ ਇੰਸਪੈਕਟਰ ਨੇ ਉਹਨਾਂ ਨੂੰ ਕਾਰ ਸਾਈਡ ਤੇ ਲਾਉਣ ਨੂੰ ਕਿਹਾ ਤਾਂ BSF ਦੀ ਮਹਿਲਾ ਕਾਂਸਟੇਬਲ ਨੇ ਸਬ ਇੰਸਪੈਕਟਰ ਦੇ ਥੱਪੜ ਜੜ ਦਿੱਤਾ।
ਪਾਲਕੀ ਸਾਹਿਬ ਨੂੰ ਲੰਘਾਉਣ ਕਰਕੇ ਜਿਹੜੀ ਸੀਗੀ ਟ੍ਰੈਫਿਕ ਥੋੜ੍ਹੀ ਜਾਮ ਹੋਈ। ਅਸੀਂ ਟਰਨ ਬਾਈ ਟਰਨ ਥੋੜ੍ਹੀ ਥੋੜ੍ਹੀ ਕਰਕੇ ਟ੍ਰੈਫਿਕ ਜਿਹੜੀ ਉਹ ਕੱਢ ਰਹੇ ਸੀ ਅਤੇ ਇੱਕ ਕਾਰ ਜਿਹੜੀ ਆ ਉਹ ਰੋਂਗ ਸਾਈਡ ਤੋਂ ਜਿਹੜੀ ਇੱਧਰੋਂ ਤਾਰਾਂ ਵਾਲੇ ਪੁਲ ਵੱਲੋਂ ਆਈ ਆ, ਇਹ ਆਣ ਕੇ ਅਤੇ ਚੌਂਕ 'ਚ ਰੁਕ ਗਈ। ਇਹਨੂੰ ਸਾਡੀ ਸਬ ਇੰਸਪੈਕਟਰ ਨੇ ਲੇਡੀ ਨੇ ਕਿਹਾ ਕਿ ਤੁਸੀਂ ਗਲਤ ਸਾਈਡ ਤੋਂ ਕਾਰ ਲੈ ਕੇ ਆਏ ਹੋ, ਇਹਨੂੰ ਬੈਕ ਕਰਕੇ ਯੂ ਟਰਨ ਕਰਕੇ ਸਹੀ ਸਾਈਡ 'ਤੇ ਲੈ ਕੇ ਆਓ, ਤੁਹਾਡੀ ਗੱਡੀ ਆਉਣ ਨਾਲ ਸਾਡਾ ਜਿਹੜਾ ਟ੍ਰੈਫਿਕ ਆ ਉਹ ਹੋਰ ਜਾਮ ਹੋ ਗਿਆ। ਇਹ ਨਹੀਂ ਮੰਨੇ, ਫਿਰ ਉਹਨੇ ਦੋ ਵਾਰਾਂ ਕਿਹਾ ਤਾਂ ਉਹ ਜਿਹੜਾ ਕਾਰ ਚਾਲਕ ਸੀਗਾ ਇਹ ਇਹਨੇ ਕਿਤੇ ਤਲਖੀ ਨਾਲ ਉਹਨਾਂ ਨਾਲ ਬੋਲਿਆ। ਫਿਰ ਇਹਨੇ ਕਿਹਾ ਉਹਨੂੰ ਵੀ ਤੂੰ ਕੌਣ ਆ, ਮੈਂ ਜਿੱਥੋਂ ਦੀ ਮਰਜ਼ੀ ਗੱਡੀ ਲੈ ਕੇ ਜਾਵਾਂ। ਇਹਦੇ ਨਾਲ ਇਹਦੀ ਜਿਹੜੀ ਆ ਵਾਈਫ ਬੈਠੀ ਹੋਈ ਸੀ ਨਿਰਮਲਬੀਰ ਕੌਰ, ਜਿਹੜੀ BSF 'ਚ ਕਾਂਸਟੇਬਲ ਆ ਅਜਨਾਲੇ, ਔਰ ਉਹ ਸਿਵਲ 'ਚ ਬੈਠੀ ਸੀ, ਉਹਨੇ ਵੀ ਜਿਹੜਾ ਸੀਗਾ ਉਹ ਸਾਡੇ ਪੁਲਿਸ ਅਫਸਰ ਨੂੰ ਮਾੜਾ ਕਿਹਾ। ਇਹਨੇ ਇਨ ਬਿਟਵੀਨ ਹੀ ਜਿਹੜਾ ਸੀਗਾ ਸਾਡੀ ਸਬ ਇੰਸਪੈਕਟਰ ਨੇ ਉਹਨੂੰ ਕਿਹਾ ਕਿ ਮੈਂ ਵਰਦੀ ਪਾਈ ਹੋਈ ਆ, ਡਿਊਟੀ 'ਤੇ ਖੜ੍ਹੀ ਆ, ਮੈਂ ਤੁਹਾਡੇ ਸਾਹਮਣੇ ਪਾਲਕੀ ਸਾਹਿਬ ਲੰਘਾ ਰਹੀ ਹਾਂ, ਤੁਹਾਡਾ ਫਰਜ਼ ਬਣਦਾ ਤੁਸੀਂ ਸਹਿਯੋਗ ਕਰੋ। ਤਾਂ ਇਹ ਕਰਨ ਵੀ ਜਿਹੜੀ ਇਹਦੀ ਫੋਰਸ ਸੀਗੀ ਆਪਣੀ ਇਹਦੀ ਵਾਈਫ, ਉਹਨੇ ਗੱਡੀ 'ਚੋਂ ਉਤਰ ਕੇ ਇਹਨੂੰ ਧੱਕਾ ਮਾਰਿਆ। ਜਦੋਂ ਧੱਕਾ ਮਾਰਿਆ ਤਾਂ ਉਹਨੇ ਉਹਨੂੰ ਸਬ ਇੰਸਪੈਕਟਰ ਨੂੰ ਰੋਕਿਆ ਅਤੇ ਉਹਨੇ ਉਹਦੇ ਚਪੇੜ ਮਾਰਤੀ ਇਹਦੀ ਵਾਈਫ ਨੇ ਸਬ ਇੰਸਪੈਕਟਰ ਲੇਡੀ ਦੇ। ਤੋ ਉਹਦੇ ਬਾਅਦ 'ਚ ਜਿਹੜੀ ਸਾਡੀ ਪੁਲਿਸ ਪਾਰਟੀ ਸੀਗੀ ਉਹਨਾਂ ਨੇ ਦੋਵਾਂ ਨੂੰ ਕਾਬੂ ਕਰਕੇ ਸਮੇਤ ਗੱਡੀ ਜਿਹੜਾ ਇਹ ਥਾਣੇ ਲੈ ਕੇ ਆਂਦਾ। ਇੱਥੇ ਜਿਹੜੀ ਆ ਇਹਨਾਂ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਉਹਦੇ ਅਨੁਸਾਰ ਜਿਹੜੀ ਅਸੀਂ ਕਾਰਵਾਈ ਕਰ ਰਹੇ ਹਾਂ।
ਬਹਰਹਾਲ ਪੁਲਿਸ ਨੇ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਤੇ ਪੁਲਿਸ ਜਲਦ ਹੀ ਉਹਨਾਂ ਤੇ ਬਣਦੀ ਕਾਰਵਾਈ ਕਰੇਗੀ। Amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।